ਨਾਮ ਹੈ ਤੁਹਾਡਾ?
ਮੈਂ ਨਈਮ ਖਾਨ, ਐਡਵੋਕੇਟ, ਪ੍ਰੈਜ਼ੀਡੈਂਟ ਸੁੰਨੀ ਸ਼ਾਹੀ ਜਾਮਾ ਮਸਜਿਦ ਈਦਗਾਹ ਅ, ਕਮੇਟੀ। ਤੇ ਅੱਜ ਅਸੀਂ ਇੱਥੇ ਜਿਹੜਾ ਹੈ ਇਕੱਠੇ ਹੋਏ ਹਾਂ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਅਸੀਂ ਇੱਕ ਮੀਟਿੰਗ ਵੀ ਕੀਤੀ ਹੈ, ਜਿਹਦੇ ਵਿੱਚ ਅਸੀਂ ਫੈਸਲਾ ਲਿਆ ਹੈ ਸਾਰਿਆਂ ਨੇ ਇਕੱਠੇ ਹੋ ਕੇ ਕਿ ਜੋ ਜਸ਼ਨ ਈਦ ਮਿਲਾਦੁਲ ਨਬੀ, ਪੈਗੰਬਰ ਸਾਹਿਬ ਦੇ ਜਨਮ ਦਿਹਾੜੇ ਦੇ ਉੱਪਰ ਅਸੀਂ ਸ਼ੋਭਾ ਯਾਤਰਾ ਕੱਢਦੇ ਸੀ ਹਰ ਸਾਲ, ਜਿਹਦੇ ਵਿੱਚ ਤਕਰੀਬਨ ਪੰਦਰਾਂ ਵੀਹ ਹਜ਼ਾਰ ਲੋਕ ਇਕੱਠੇ ਹੁੰਦੇ ਸੀ, ਅਸੀਂ ਉਹ ਸ਼ੋਭਾ ਯਾਤਰਾ ਜਿਹੜੀ ਇਸ ਵਾਰ ਰੱਦ ਕਰ ਰਹੇ ਹਾਂ, ਕਿਉਂਕਿ ਪੈਗੰਬਰ ਸਾਹਿਬ ਨੇ ਪੈਗਾਮ ਇਹੀ ਹੈ ਪੈਗੰਬਰ ਸਾਹਿਬ ਦਾ ਕਿ ਜਦੋਂ ਕੋਈ ਜ਼ਰੂਰਤਮੰਦ ਹੈ ਜਾਂ ਕੋਈ ਪਰੇਸ਼ਾਨ ਹਾਲ ਹੈ, ਉਹਦੀ ਪਰੇਸ਼ਾਨੀ ਦੇ ਵਿੱਚ ਉਹਦੀ ਮਦਦ ਕਰਨਾ, ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਾ ਕਰਨਾ, ਉਹਨਾਂ ਦੇ ਨਾਲ ਖੜ੍ਹਨਾ ਜਿਹੜੇ ਲੋਕ ਦੁੱਖ ਪਰੇਸ਼ਾਨੀ ਦੇ ਵਿੱਚ ਨੇ, ਇਹੀ ਉਹਨਾਂ ਦਾ ਪੈਗਾਮ ਹੈ। ਅਸੀਂ ਸਾਰਿਆਂ ਨੇ ਰਲ ਕੇ ਇੱਕ ਫੈਸਲਾ ਲਿਆ, ਅਸੀਂ ਸ਼ੋਭਾ ਯਾਤਰਾ ਜਿਹੜੀ ਹੈ ਉਹ ਰੱਦ ਕੀਤੀ ਹੈ। ਜਿਹੜਾ ਸ਼ੋਭਾ ਯਾਤਰਾ 'ਤੇ ਖਰਚ ਆਉਂਦਾ, ਸਾਡਾ ਪੈਸਾ ਲੱਗਦਾ ਸੀਗਾ, ਉਹ ਪੈਸਾ ਜਿਹੜਾ ਅਸੀਂ ਹੁਣ ਜਿਹੜਾ ਬਾੜ੍ਹ ਪੀੜਤਾਂ ਦੇ ਜਿਹੜੀ ਰਾਹਤ ਸਮੱਗਰੀ ਆ ਉਹਨੂੰ ਪਹੁੰਚਾਉਣ ਦਾ ਜਿਹੜਾ ਕੰਮ ਅਸੀਂ ਕਰਨ ਜਾ ਰਹੇ ਹਾਂ।
ਸਿਰਫ ਜਲੰਧਰ ਦੇ ਵਿੱਚ ਕੀਤਾ ਹੈ, ਜਲੰਧਰ ਜ਼ਿਲ੍ਹੇ ਦੇ ਜਾਂ ਪੂਰੇ Punjab ਦੇ ਵਿੱਚ ਕੀਤਾ ਹੈ?
ਨਹੀਂ, ਪੂਰੇ Punjab ਦੇ ਵਿੱਚ ਸਾਡੇ ਜਿੱਦਾਂ ਹੁਣ ਮੰਨ ਲਓ ਅਸੀਂ ਕਮੇਟੀ ਜਿਹੜੀ ਮਸਜਿਦ ਦੀ ਕਮੇਟੀ ਆ ਉਹ ਤਾਂ ਰਨ ਕਰਦੀ ਹੈ ਜਲੰਧਰ ਦੇ ਵਿੱਚ, ਪਰ ਸਾਡੀ ਇੱਕ ਜਿਹੜੀ ਆਰਗੇਨਾਈਜੇਸ਼ਨ ਚੱਲਦੀ ਹੈ ਜਿਹੜਾ ਮੁਸਲਿਮ ਸੰਗਠਨ Punjab ਆ, ਉਹਦੇ ਰਾਹੀਂ ਵੀ ਅਸੀਂ ਲੋਕਾਂ ਨੂੰ ਮਦਦ ਪਹੁੰਚਾ ਰਹੇ ਹਾਂ ਲਗਾਤਾਰ। ਕੱਲ੍ਹ ਸਾਡੀ ਜਿਹੜੀ ਮੁਸਲਿਮ ਸੰਗਠਨ Punjab ਜਲ- ਜਿਹੜੀ ਨਵੇਂ ਸ਼ਹਿਰ ਦੀ ਟੀਮ ਹੈ, ਉਹ ਵੀ ਕੱਲ੍ਹ ਰਾਹਤ ਸਮੱਗਰੀ ਲੈ ਕੇ ਜਿਹੜੀ ਅਜਨਾ ਆਪਣੇ ਨ- ਦੀਨਾ ਨਗਰ ਵਾਲੇ ਪਾਸੇ, ਅ, ਗੁਰਦਾਸਪੁਰ ਵਾਲੇ ਪਾਸੇ ਕੱਲ੍ਹ ਨੂੰ ਜਾ ਰਹੇ ਨੇ ਲੋਕ। ਜਿੱਥੇ ਜਿੱਥੇ ਵੀ ਲੋੜ ਆ, ਜਿੱਥੇ ਸਾਡੀ ਟੀਮ ਆ, ਜਿੱਥੇ ਜ਼ਰੂਰਤ ਹੈਗੀ, ਅਸੀਂ ਉੱਥੇ ਟੀਮ ਦੀ ਡਿਊਟੀ ਲਾਵਾਂਗੇ, ਉੱਥੇ ਸਮੱਗਰੀ ਪਹੁੰਚਾਉਣ ਦਾ ਕੰਮ ਕਰਾਂਗੇ।
ਕਿਆ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਸਹਿਯੋਗ ਕੀਤਾ ਜਾਏਗਾ? ਪ੍ਰਸ਼ਾਸਨ ਕੋਲੋਂ ਪੁੱਛਿਆ ਜਾਏਗਾ ਕਿਹੜੀ ਜਗ੍ਹਾ ਤੇ ਕੀ ਕੀ ਚੀਜ਼ ਦੀ ਜ਼ਰੂਰਤ?
ਪ੍ਰਸ਼ਾਸਨ ਦਾ ਤਾਂ ਕੋਈ ਅਜੇ ਨੁਮਾਇੰਦਾ ਸਾਡੇ ਨਾਲ ਰਾਬਤੇ 'ਚ ਆਇਆ ਨਹੀਂ ਹੈਗਾ, ਕਿਉਂਕਿ ਇੱਕ ਸਾਡੀ ਇੱਕ ਵੱਡਾ ਮਰਕਜ਼ ਹੈਗਾ। ਮੈਨੂੰ ਉਮੀਦ ਸੀ ਕਿ ਕੋਈ ਪ੍ਰਸ਼ਾਸਨ ਦਾ ਵਿਅਕਤੀ ਆਏਗਾ, ਪਰ ਕੋਈ ਕਿਸੇ ਨੇ ਰਾਬਤਾ ਕੀਤਾ ਨਹੀਂ। ਅਸੀਂ ਆਪਣੀ ਡਿਊਟੀ ਸਮਝਦੇ ਹਾਂ, ਅਸੀਂ ਜਿਹੜਾ ਹੈ ਡੀਸੀ ਸਾਹਿਬ ਨੂੰ ਅਪਰੋਚ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜਿੱਥੇ ਕਿਤੇ ਕੋਈ ਅਫੈਕਟਡ ਜ਼ਿਆਦਾ ਨੇ ਸਾਨੂੰ ਦੱਸਣ, ਲਿਸਟ ਬਣਾ ਕੇ ਦੇਣ, ਅਸੀਂ ਉੱਥੇ ਜਿਹੜੀ ਰਾ- ਰਾਹਤ ਸਮੱਗਰੀ ਜਿਹੜੀ ਪਹੁੰਚਾ ਸਕੀਏ।
ਕਿਹੜੀ ਪਾ- ਅਹ ਤੁਹਾਡੀ ਸ- ਮੁਸਲਮਾਨ ਭਾਈਚਾਰਾ, ਅਹ, ਕਿਆ ਪਾਣੀ ਦੇ ਵਿੱਚ ਜੋ ਲੋਕ ਫਸੇ ਨੇ ਉਸ ਜਗ੍ਹਾ ਤੱਕ, ਕਿਹੜੇ ਲੋਕਾਂ ਤੱਕ ਨਹੀਂ ਪਹੁੰਚ ਰਹੇ, ਕਿਆ ਉਹਨਾਂ ਤੱਕ ਪਹੁੰਚਾਉਣਗੇ?
ਹਰ ਉਸ ਜ਼ਰੂਰਤਮੰਦ ਤੱਕ ਪਹੁੰਚਾਉਣਗੇ। ਜਿਹੜਾ ਇੱਕ ਇਕੱਲਾ ਘਰ ਵੀ ਕਿਤੇ ਪਾਣੀ ਦੇ ਵਿੱਚ ਫਸਿਆ ਹੈ, ਉੱਥੇ ਤੱਕ ਵੀ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਅਗਰ ਐਡਮਿਨਿਸਟ੍ਰੇਸ਼ਨ ਸਾਨੂੰ ਅਲਾਓ ਕਰੇਗਾ ਤਾਂ। ਸਾਡੀ ਕੋਸ਼ਿਸ਼ ਰਹੇਗੀ ਕਿ ਕੋਈ ਵੀ ਜ਼ਰੂਰਤਮੰਦ ਜਿਹੜਾ ਐਕਚੁਅਲ 'ਚ ਜਿਹਨੂੰ ਜ਼ਰੂਰਤ ਹੈ, ਉਹਦੇ ਤੱਕ ਜਿਹੜਾ ਹੈ ਉਹ ਸਮੱਗਰੀ ਜਿਹੜੀ ਹੈ ਪਹੁੰਚਾਈ ਜਾ ਸਕੇ।